ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਮੰਡਵਾਲੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ, ਤੇ ਜਦੋਂ ਤੁਸੀਂ ਚੰਦ ਬਾਜੇ ਵਾਲਾ ਪੁਲ ਪਾਰ ਕਰਦੇ ਆ ਤੇ ਚਰਸਤਾ ਪੈਂਦਾ ਵਾ ਮਿੱਤਰੋ, ਤੇ ਉਹ ਚਰਸਤੇ ਤੋਂ ਮੰਡ ਵਾਲੇ ਨੂੰ ਚਿੱਟੀ ਪੱਟੀ ਵਾਲੀ ਸੜਕ ਆਉਂਦੀ ਆ, ਗਾਂਹ ਇਹ ਧੂੜਕੋਟ ਨੂੰ ਭਲੂਰ ਨੂੰ ਸੜਕ ਨਿਕਲਦੀ ਆ। ਤੇ ਪਰ ਤੁਸੀਂ ਜਦੋਂ ਮੰਡ ਵਾਲੇ ਪਿੰਡ ਦੇ ਵਿੱਚ ਆ ਕੇ ਵੜਨਾ ਨੀਗਾ, ਹਾਈਵੇ ਵਾਲੇ ਪਾਸਿਓਂ ਆ ਕੇ ਸੂਆ ਆਊਗਾ ਤੇ ਸੂਏ ਦੇ ਕੋਲੇ ਪਿੱਛੇ ਬੈਕ ਸਾਈਡ ਤੇ ਬਾਈ ਹੁਣਾਂ ਦਾ ਮੰਨ ਲਾ ਸੂਏ ਦੇ ਉੱਤੇ ਵੱਡੇ ਰੋਡ ਦੇ ਉੱਤੇ ਤੇ ਸੂਏ ਤੋਂ ਥੋੜਾ ਜਿਹਾ ਹਟਵਾਂ ਘਰ ਆ। ਗੱਲਬਾਤ ਲਈ ਨੰਬਰ ਲੈ ਦੂੰਗਾ, ਡਿਟੇਲ ਲੈ ਦੂੰਗਾ, ਸਾਰੀ ਜਾਣਕਾਰੀ ਕਰ ਲਿਓ ਬਾਈ ਨਾਲ ਸਾਂਝੀ ਮਿੱਤਰੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਸਰ।
ਅੱਛਾ ਵੀਰੇ, ਨਾਮ ਦੱਸ ਦਈਏ ਇੱਕ ਵਾਰੀ ਬਾਈ।
ਗਗਨਦੀਪ ਸਿੰਘ ਜੀ।
ਗਗਨਦੀਪ ਸਿੰਘ।
ਹਾਂਜੀ।
ਅੱਛਾ ਗਗਨਦੀਪ ਵੀਰੇ, ਜਿਹੜੀ ਮੈਂਹ ਵੇਚਣੀ ਆਪਾਂ, ਕਿੰਨਵਾਂ ਸੂਆ ਵੀਰੇ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ ਇਹਨੂੰ?
ਸੱਤ ਅੱਠ ਦਿਨ ਹੋਏ ਵੀਰੇ ਸੂਈ ਨੂੰ।
ਸੱਤ ਅੱਠ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਤਿਆਰ ਆ ਵੀਰੇ ਹੁਣ?
ਅੱਠ ਲੀਟਰ ਦੁੱਧ ਹੈਗਾ ਵੀਰੇ ਇਸ ਟਾਈਮ।
ਠੀਕ ਹੈ, ਮਗਰ ਇਹਦੇ ਕੱਟੀ ਆ ਗਈ ਬਾਈ?
ਕੱਟੀ ਹੈ ਜੀ।
ਠੀਕ ਹੈ, ਰੇਟ ਵੀਰੇ ਇਹਦਾ ਕੀ ਤੈਅ ਕੀਤਾ ਬਾਈ?
ਰੇਟ ਆਪਾਂ ਪਝੱਤਰ ਹਜ਼ਾਰ ਰੁਪਏ ਜੀ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਬਈ, ਤੋਰੀ ਮਾੜਾ ਇਹਨੂੰ ਖੋਲ ਦੇ। ਲੈ ਮਿੱਤਰੋ, ਦੂਜਾ ਸੂਆ ਵਾ, ਪਝੱਤਰ ਹਜ਼ਾਰ ਰੁਪਿਆ ਡਿਮਾਂਡ ਆ। ਧੱਕ ਲੇਵੇ ਦੀ ਗਾਂਹ ਨੂੰ ਆ, ਇਹ ਗੱਲ ਨੋਟ ਰੱਖਿਆ ਜੇ, ਗਾਂਹੋਂ ਲੇਵਾ ਦਿਖਾਉਂਦੀ ਆ, ਪਿੱਛੋਂ ਨਹੀਂ ਲੇਵਾ ਦਿਖਾਉਂਦੀ। ਤੁਰਦੀ ਦਾ ਤੁਹਾਨੂੰ ਵੇਖ ਲੈਂਦੇ ਆ ਵੀ ਕੀ ਕਰਦੀ ਹੈ ਇਹ ਕਰਮ ਵਾਲੀ। ਦੁੱਧ ਦਸ ਕਿਲੋ ਦੇਈ ਜਾਊਗੀ, ਦੁੱਧੋਂ ਨਹੀਂ ਵਾਂਝੀ ਜਾਂਦੀ ਇਹ ਖਾ ਪੀ ਕੇ। ਔਰ ਨੀਲੀ ਰਾਵੀ ਨਸਲ ਦੇ ਵਿੱਚ ਪੰਜ ਕਲਿਆਣੀ ਦੇ ਵਿੱਚ ਇਹ ਪੈ ਗਈ ਕਰਮਾਂ ਵਾਲੀ, ਪਿਓਰ ਵੀ ਨਹੀਂ ਕਹਿ ਸਕਦੇ। ਬਾਕੀ ਝੋਟੀ ਸਾਰੀ ਚੰਗੀ ਸੀਗੀ, ਬਸ ਇੱਕ ਲੇਵੇ ਦਾ ਡਿਜ਼ਾਈਨ ਆ ਉਹ ਜ਼ਰੂਰ ਇਹਦਾ ਅਲੱਗ ਆ ਮਿੱਤਰੋ। ਦੁੱਧ ਅੱਠ ਕਿਲੋ ਇਸ ਟਾਈਮ ਤਿਆਰ ਆ, ਦੇਖ ਸਕਦੇ ਹੋ ਤੁਸੀਂ, ਸਿੰਗਾਂ ਸੁੰਗਾਂ ਦੀ ਚੰਗੀ ਸੀਗੀ। ਤੇ ਧਾਕਾ ਜਿਹੜੀ ਲੇਵੇ ਦੀ ਉਹ ਸਾ ਜਿਹੜਾ ਪਿਛਲਾ ਹਿੱਸਾ ਹੁੰਦਾ ਉਹ ਵੀ ਗਾਂਹ ਨੂੰ ਕਰਕੇ ਇਹਨੇ ਕੱਢਿਆ ਹੋਇਆ ਕਰਮਾਂ ਵਾਲੀ ਨੇ। ਵੈਸੇ ਲੇਵਾ ਤੇ ਬਣਤਰ ਰੰਗਾਂ ਦੀ ਆਹ ਰੰਗ ਬਹੁਤ ਚੰਗੀ ਸੀ, ਲੇਕਿਨ ਜੇ ਸੂਲ ਵਾਲੇ ਪਾਸੇ ਨੂੰ ਪਿਛਾ ਨੂੰ ਹਵਾਨਾ ਕੱਢਦੀ ਤਾਂ ਬਹੁਤ ਸੋਹਣਾ ਲੇਵਾ ਇਹਦਾ ਬਣਨਾ ਸੀਗਾ। ਪਰ ਹੁਣ ਇਹ ਮਿੱਤਰੋ ਜਿਹੜਾ ਤੁਸੀਂ ਦੇਖ ਸਕਦੇ ਆ ਵੀ ਲੇਵਾ ਜਿਹੜਾ ਉਹ ਗਾਂਹ ਨੂੰ ਧਾਕਲ ਜਾਈ ਕਰਕੇ ਡਿਜ਼ਾਈਨ ਆ ਜਿਹੜਾ ਥੋੜਾ ਜਿਹਾ ਘੱਟ ਸੋਹਣਾ ਲੱਗਦਾ। ਬਾਕੀ ਝੋਟੀ ਚੰਗੀ ਆ, ਪਝੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਕੱਟੀ ਇਹਦੇ ਮਗਰ ਆ। ਵੀਰੇ ਨੰਬਰ ਸਾਂਝਾ ਕਰਿਓ ਇੱਕ ਵਾਰੀ ਭਰਾ।
ਉਨਾਸੀ ਜ਼ੀਰੋ ਉੱਨੀ ਸਤਾਰਾਂ ਛੇ ਅਠਵੰਜਾ ਜੀ।
ਉਨਾਸੀ ਜ਼ੀਰੋ ਉੱਨੀ ਸਤਾਰਾਂ ਛੇ ਅਠਵੰਜਾ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਦੇ ਨਾਲ ਗੱਲਬਾਤ, ਪਿੰਡ ਮੰਡਵਾਲਾ, ਜ਼ਿਲ੍ਹਾ ਫਰੀਦਕੋਟ।
ਸਤਾਰਾਂ ਛੇ ਅਠਵੰਜਾ ਜੀ। ਅਠਵੰਜਾ ਜੀ।